ਗੱਲ ਭਾਜੀ ਸਾਡੇ ਘਰਾਂ ਅਗਾੜੀ ਆਣ ਕੇ ਖਲੋਂਦੇ ਆ, ਮੁੰਡੇ ਇਕੱਠੇ ਕਰ ਕਰਕੇ ਲਿਆਉਂਦੇ ਆ, ਇੱਥੇ ਆਣ ਕੇ ਕਦੀ ਹਿੱਚ ਹਿੱਚ ਕਰੀ ਜਾਂਦੇ ਆ, ਗੱਡੀ ਸਾਡੇ ਬੂਹੇ ਅਗਾੜੀ ਆਣ ਕੇ ਖਿਲਾਰਦੇ ਆ। ਤੇ ਇਹ ਹੈ ਸਾਡੇ ਪਿੰਡ ਦੇ ਹੀ ਮੁੰਡੇ ਆ ਜੀ।
ਕੌਣ ਲੋਕ ਆ ਉਹ? ਕੀ ਨਾਮ ਕੀ ਉਹਨਾਂ ਦਾ?
ਇੱਕ ਦਾ ਨਾਂ ਨਰਵੈਲ ਆ ਜੀ, ਸਹਵਾਗ ਆ, ਬੀਤਾ ਆ, ਆਪਣਾ ਹੁਸਨ ਆ। ਇਹ ਆ ਜਦੋਂ ਨਹੀਂ ਉਦੋਂ ਸਾਡੇ ਘਰ ਆਣ ਕੇ ਬੂਹਿਆਂ ਅਗਾੜੀ ਆਣ ਆਣ ਖਲੋਂਦੇ ਆ ਭਾਜੀ।
ਅਸੀਂ ਇਹਨਾਂ ਨੂੰ ਵਰਜਿਆ ਵੀ।
ਅਸੀਂ ਇੱਕ ਦੋ ਵਾਰੀ ਡੱਕਿਆ ਵੀ ਆ, ਪਰ ਇਹ ਹਟਦੇ ਨਹੀਂ। ਕਿੰਨੀ ਵਾਰ ਇਹਨਾਂ ਨੂੰ ਬੋਲਿਆ ਕਿ ਨਾ ਇੱਦਾਂ ਕਰੋ, ਨਾ ਕਰੋ। ਸਾਡੇ ਘਰ ਆਣ ਕੇ ਇਹਨਾਂ ਨੇ ਦੋ ਤਿੰਨ ਵਾਰੀ ਬੰਦੇ ਵੀ ਪਵਾਤੇ ਆ, ਗੋਲੀਆਂ, ਔਰ ਕੱਲ੍ਹ ਪਿਸਟਲ ਤੱਕ ਇਹਨਾਂ ਦੇ ਕੋਲ ਹੀ, ਗੋਲੀਆਂ ਤੱਕ ਚਲਾ ਕੇ ਗਏ ਸਾਡੇ ਘਰ। ਪੁਲਿਸ ਵਾਲਿਆਂ ਨੇ ਅਜੇ ਤੱਕ ਉਹਨਾਂ ਨੂੰ ਫੜਿਆ ਨਹੀਂ, ਗ੍ਰਿਫਤਾਰ ਨਹੀਂ ਕਰਨ ਦੀ ਉਹਨਾਂ ਨੂੰ।
ਕੀ ਕੰਮ ਕੀ ਕਰਦੇ ਆ?
ਕੰਮ ਉਹ ਭਾਜੀ ਉਹ ਦੋ ਤੇ ਵਿਹਲੇ ਹੀ ਆ ਤੇ ਇੱਕ ਜਿਹੜਾ ਵਾ ਉਹ ਦੁਕਾਨ ਤੇ ਲੱਗਾ ਜੀ। ਹਾਂਜੀ।
ਜਦੋਂ ਕੱਲ ਝਗੜਾ ਹੋਇਆ ਵਾ, ਕੱਲ ਕਿੰਨੇ ਲੋਕ ਹੀ ਉਹ ਜਿਹੜੇ ਕਿ ਮੁੰਡੇ ਆਏ?
ਭਾਜੀ ਉਹ ਘੱਟੋ ਘੱਟ ਵੀ ਵੀਹ ਪੱਚੀ ਮੁੰਡੇ ਸੀ ਜਿਹੜੇ ਜਿੰਨਾ ਕੋ ਕਿਸੇ ਕੋ ਦਾਤਰ, ਕਿਸੇ ਕੋ ਪਿਸਟਲ, ਕਿਸੇ ਕੋ ਕੁਛ, ਗੋਲੀਆਂ ਸਰੇਆਮ ਚਲਾਉਂਦੇ ਸੀ ਭਾਜੀ।
ਜਿਹੜੇ ਪਿੰਡ ਦੇ ਲੋਕ ਆ, ਉਹਨਾਂ ਦੇ ਨਾਲ ਬਾਹਰ ਦੇ ਲੋਕ ਵੀ ਹੈਗੇ ਸੀ?
ਹਾਂਜੀ ਹਾਂਜੀ ਭਾਜੀ, ਬਾਹਰ ਦੇ ਸੀ ਉਹ, ਵੀਹ ਪੱਚੀ ਜਾਣੇ ਸੀ ਬਾਹਰ ਦੇ ਹੀ ਬੰਦੇ ਨਾਲ ਉਹਨਾਂ ਦੇ ਸੀ। ਹਾਂਜੀ ਹਾਂਜੀ ਹਾਂਜੀ।
ਕਿ ਉਹਨਾਂ ਦੀ ਪਹਿਚਾਣ ਹੈਗੀ ਆ ਜਿਹੜੇ ਬਾਹਰੋਂ ਆਏ ਸੀ ਮੁੰਡਾ?
ਨਹੀਂ, ਉਹਨਾਂ ਦੀ ਪਹਿਚਾਣ ਨਹੀਂ ਜੀ, ਮੂੰਹ ਬੱਧੇ ਸੀ ਉਹਨਾਂ ਨੇ।
ਸਾਡੇ ਘਰ ਦੇ ਵੀ ਭੰਨ ਤੋੜ ਕਰਕੇ ਗਏ ਆ।
ਹਾਂਜੀ, ਉਹਨਾਂ ਦੀ ਪਹਿਚਾਣ ਨਹੀਂ। ਜਿਹੜੇ ਸਾਡੇ ਪਿੰਡ ਦੇ ਨਾਲ ਹੀ ਚਾਰ ਜਾਣੇ, ਇਹਦੇ ਇਹਨਾਂ ਦੀ ਪਹਿਚਾਣ ਆ, ਪੰਜ ਜਾਣੇ।
ਪੰਜ ਜਣੇ।
ਜਿਹੜੀਆਂ ਗੋਲੀਆਂ ਚੱਲੀਆਂ, ਕਿਸੇ ਦੇ ਲੱਗੀ ਤਾਂ ਨਹੀਂ?
ਨਹੀਂ, ਗੋਲੀ ਨਹੀਂ ਲੱਗੀ। ਅਸੀਂ ਤੇ ਭਾਜੀ ਉਸ ਟਾਈਮ ਲੁੱਕ ਕੇ ਬਚੇ ਆ ਉਹਨਾਂ ਕੋ ਜੀ ਭਾਜੀ। ਉਹਨਾਂ ਨੇ ਸ- ਸਿੱਧੀਆਂ ਗੋਲੀਆਂ ਮਾਰੀ ਜਾਂਦੇ, ਅਸੀਂ ਤੇ ਟੈਂਕੀਆਂ ਦੇ ਉੱਲੇ ਤੇ ਕੋ- ਕੋਠੇ ਤੇ ਲੰਮੇ ਪੈ ਕੇ ਬਚੇ ਆ ਜੀ।
ਤੇ ਕੀ ਪੁਲਿਸ ਨੂੰ ਇਤਲਾਹ ਕੀਤੀ ਗਈ?
ਹਾਂਜੀ ਸਰ, ਕੀਤੀ ਜੀ।
ਹੁਣ ਤੱਕ ਦੀ ਕੀ ਕਾਰਵਾਈ ਕੀਤੀ ਪੁਲਿਸ ਨੇ?
ਸਰ ਕੋਈ ਕਾਰਵਾਈ ਨਹੀਂ ਜੀ, ਉਹਨਾਂ ਨੂੰ ਕ- ਕ- ਕਿਸੇ ਨੇ ਗ੍ਰਿਫਤਾਰ ਨਹੀਂ ਕੀਤਾ, ਕੁਛ ਨਹੀਂ ਆ, ਇੱਦਾਂ ਹੀ ਤੁਰੀ ਫਿਰਦੀ ਹੈ ਜੀ ਉਹ। ਉਹ ਸਗੋਂ ਧਮਕੀਆਂ ਦੇਣ ਡੇ ਆ ਫੇਰ ਕਿ ਅਸੀਂ ਫੇਰ ਆਣ ਕੇ ਗੋਲੀਆਂ ਚਲਾਵਾਂਗੇ ਜੀ।
ਕੀ ਮੰਗ ਕੀ ਕਰਦੇ ਜੀ ਪ੍ਰਸ਼ਾਸਨ?
ਮੰਗ ਚਾਹੁੰਦੇ ਆ ਅਸੀਂ ਕਿ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਵਾ, ਉਹਨਾਂ ਨੂੰ ਗ੍ਰਿਫਤਾਰ ਕਰਨ ਜਲਦੀ ਤੋਂ ਜਲਦੀ।
ਜਿਹੜੀਆਂ ਸਾਨੂੰ।
ਮੇਰਾ ਨਾਮ ਕਵਲਜੀਤ ਕੌਰ ਹੈ।
ਕਵਲਜੀਤ ਜੀ, ਕੀ ਗੱਲ ਹੋਈ ਹੈ ਕੱਲ?
ਕੱਲ੍ਹ ਇੱਥੇ ਬਹੁਤ ਜ਼ਿਆਦਾ ਮੁੰਡੇ ਆਏ ਸੀ, ਬਾਹਰੋਂ ਲਿਆਂਦੇ ਉਹਨਾਂ ਨੇ, ਤਿੰਨ ਚਾਰ ਜਣੇ ਆਪ ਹੀ, ਪੰਜ ਛੇ ਜਣੇ। ਇਹਨਾਂ ਨੇ ਗੋਲੀਆਂ ਚਲਾਈਆਂ। ਸਾਡੇ ਨਿੱਕੇ ਨਿੱਕੇ ਬੱਚੇ, ਅਸੀਂ ਸਾਰੇ ਲੁੱਕ ਕੇ ਬਚੇ ਹਾਂ। ਤੇ ਇੱਥੇ ਸਾਡੇ ਘਰਾਂ ਦੇ ਅਗਾੜੀ ਇਹ ਮਤਲਬ ਕਿ ਗੱਡੀ ਖਿਲਾਰਦੇ ਆ ਕੇ, ਦਾਰੂ ਪੀਂਦੇ ਆ, ਸ਼ਰਾਬਾਂ ਪੀਂਦੇ ਆ।
ਝਗੜਾ ਕਿਸ ਗੱਲ ਦਾ ਹੈਗਾ ਵਾ?
ਇੱਥੇ ਮੁੰਡੇ ਜਿਹੜੇ ਆ ਕੇ ਹਾਕਰਾਂ ਮਾਰਦੇ ਆ, ਗਾਣੇ ਲਾਉਂਦੇ ਗੱਡੀ ਦੇ ਵਿੱਚ। ਬਹੁਤ ਮਤਲਬ ਕਿ ਇਹਨਾਂ ਨੂੰ ਚਾਰ ਪੰਜ ਵਾਰੀ ਸਾਡੇ ਮੁੰਡਿਆਂ ਨੇ ਕਿਹਾ ਵੀ ਕਿ ਤੁਸੀਂ ਨਾ, ਸਾਡੀਆਂ ਧੀਆਂ ਭੈਣਾਂ ਜਵਾਨ ਆ, ਤੁਸੀਂ ਨਾ ਇਸ ਤਰ੍ਹਾਂ, ਤੁਸੀਂ ਆਪਣੇ ਉਧਰ ਸਾਈਡ ਤੇ ਘਰ ਆ, ਇੱਧਰ ਦੀ ਲਾਂਭੇ ਆ ਇਹਨਾਂ ਦਾ, ਉਧਰ ਜਾ ਕੇ ਖੜ੍ਹ ਜਿਆ ਕਰੋ, ਪਰ ਨਹੀਂ, ਇਹ ਹਟੇ ਨਹੀਂ ਹੈਗੇ। ਫੇਰ ਵੀ ਅਸੀਂ ਮਤਲਬ ਕਿ ਫੇਰ ਅਸੀਂ ਸਵੇਰੇ ਇੱਕ ਤੋਂ ਦ- ਦੋ ਤਿੰਨ ਦਿਨ ਪਹਿਲਾਂ ਹੀ ਵਾਰਨਿੰਗ ਦਿੱਤੀ ਵੀ ਨਹੀਂ, ਤੁਸੀਂ ਇੱਥੇ ਨਾ ਖਲੋਇਆ ਕਰੋ। ਸਾਡੀ ਲੜਕੀ ਦੀ ਮੈਰਿਜ ਸੀ ਤਾਂ ਅਸੀਂ ਉਹ ਤੋਂ ਵੀ ਉੱਦਣ ਇਹ ਭੰਗੜਾ ਇੱਥੇ ਪਾਉਣ ਡੇ ਸਾਰੇ, ਉੱਦਣ ਵੀ ਇੱਕ ਵਜੇ ਰਾਤ, ਇੱਕ ਇੱਕ ਦੋ ਦੋ ਵਜੇ ਤੱਕ ਇਹ ਬਾਹਰ ਰਹਿੰਦੇ ਆ, ਗੱਡੀ ਲਾ ਛੱਡਦੇ ਆ।
ਕੱਲ ਜਦੋਂ ਅਹ, ਝਗੜਾ ਹੋਇਆ ਵਾ, ਕਿੰਨੇ ਲੋਕ ਆਏ ਸੀ?
ਇਹ ਅਹ, ਪੰਜ ਛੇ ਜੀ ਆਪ ਘਰ ਦੇ ਜੀ ਸੀ, ਵੀਹ ਪੰਜੀ ਜਾਣੇ ਮੁੰਡੇ ਬਾਹਰ ਦੇ ਸੀ।
ਹਥਿਆਰ ਵੀ ਸੀ ਉਹਨਾਂ ਕੋਲ?
ਸਾਰਿਆਂ ਕੋਲ ਹਥਿਆਰ ਹੀ, ਕਿਸੇ ਕੋਲ ਦਾਤਰ ਹੀ, ਪਿਸਟਲ ਹੀ, ਬੈਸਬਾਲ ਹੀ, ਦੋ ਪਿਸਟਲ ਹੀ ਉਹਨਾਂ ਕੋਲ। ਉਹਨਾਂ ਨੇ ਸੱਤ ਅੱਠ ਫਾਇਰ ਚ- ਚ- ਚਲਾਏ ਆ ਕਾਫੀ ਜ਼ਿਆਦੇ।
ਤੇ ਕੀ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ ਹੁਣ ਤੱਕ ਦੀ?
ਮਤਲਬ ਸ਼ਾਮੀ ਆਈ ਆ ਪੁਲਿਸ, ਉਹਨਾਂ ਨੇ ਉਹਨਾਂ ਦੇ ਬਜ਼ੁਰਗ ਨੂੰ ਖੜਿਆ ਵਾ ਤੇ ਸਵੇਰੇ ਛੱਡ ਦਿੱਤਾ ਵਾ।
ਹੁਣ ਕੋਈ ਨੂੰ
ਅਜੇ ਕੋਈ ਕਾਰਵਾਈ ਨਹੀਂ ਹੋਈ, ਕਿਸੇ ਨੂੰ ਕੋਈ ਗ੍ਰਿਫਤਾਰ ਨਹੀਂ ਕੀਤਾ ਹੈਗਾ।
ਤੁਹਾਡੇ ਪਰਿਵਾਰ ਦੇ ਵਿੱਚੋਂ ਕਿਸੇ ਦੇ ਸੱਟ ਸੁੱਟ ਨਹੀਂ ਲੱਗੀ?
ਸਾਡੇ ਮਤਲਬ ਕਿ ਅਹ, ਲੱਗੇ ਆ, ਗੁੱਝੀਆਂ ਲੱਗੀਆਂ ਵਾ ਸੱਟਾਂ, ਰੋੜੇ ਵੱਜੇ ਆ।
ਏਦਾਂ ਗੁੱਝਣਾ।
ਮਤਲਬ ਕਿ ਤਾਈ ਜੀ ਸਾਡੇ ਬਚਾਉਣ ਡੇ ਆਪਣੇ ਸ਼ੀਸ਼ਿਆਂ ਨੂੰ, ਉਹ ਐਲ ਈ ਡੀ ਲੱਗੀ, ਉਹਨਾਂ ਨੂੰ ਬਚਾਉਂਦੇ ਬਚਾਉਂਦੇ ਉਹਨਾਂ ਦੇ ਬਾਂਹ ਤੇ ਵੀ ਲੱਗੀ, ਲੱਤ ਤੇ ਵੀ ਲੱਗੀ, ਅੱਖ ਤੇ ਵੀ ਵੱਜਾ ਰੋੜਾ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਕਾਫੀ ਜ਼ਿਆਦਾ ਇਹਨਾਂ ਦੇ ਸ਼ੀਸ਼ੇ ਵੀ, ਟੈਂਕੀ ਵੀ ਪਾੜ ਗਈ। ਮਤਲਬ ਕਿ ਜਦੋਂ ਫਾਇਰ ਚਲਾਏ ਅਸੀਂ ਮਤਲਬ ਟੈਂਕੀਆਂ ਦੇ ਓਹਲੇ ਲੁਕੇ ਹਾਂ ਕਿ ਥਾਂ ਲੰਮੇ ਪਏ ਹਾਂ ਤੇ ਉਹਨਾਂ ਨੇ ਫਾਇਰ ਤਾਂਹ ਨੂੰ ਚਲਾਏ ਆ। ਹਾਂਜੀ।
ਕੀ ਮੰਗ ਕਰਦੇ ਜੀ ਹੁਣ ਪ੍ਰਸ਼ਾਸਨ?
ਅਸੀਂ ਇਹੀ ਮੰਗ ਕਰਦੇ ਕਿ ਉਹਨਾਂ ਨੂੰ ਜਲਦ ਤੋਂ ਜਲਦੀ ਗ੍ਰਿ- ਗ੍ਰਿਫਤਾਰ ਕੀਤਾ ਜਾਵੇ, ਇਨਸਾਫ ਚਾਹੀਦਾ ਸਾਨੂੰ। ਸਾਡੇ ਸਾਨੂੰ ਖਤਰਾ ਵਾ ਕਿਉਂਕਿ ਸਾਡੇ ਨਿੱਕੇ ਨਿੱਕੇ ਬੱਚੇ, ਸਾਡੇ ਬੰਦਿਆਂ ਨੇ ਕੰਮਾਂ ਤੇ ਵੀ ਜਾਣਾ ਵਾ ਸਾਰਿਆਂ ਨੇ। ਜੇ ਕੰਮ ਤੇ ਗਏ ਵੀ ਗਏ ਆ, ਉਹਨਾਂ ਦੇ ਮਗਰ ਕੱਲ੍ਹ ਗਏ ਆ ਇਹ ਮੁੰਡੇ ਲੈ ਕੇ ਦੁਕਾਨ ਤੇ। ਸਾਡੇ ਮਤਲਬ ਕਿ ਬੇਟੇ ਦੀ ਦੁਕਾਨ ਹੈ ਉੱਥੇ ਕਟਿੰਗ ਦੀ, ਉੱਥੇ ਗਿਆ ਵਾ, ਕੰਮ ਤੇ ਗਿਆ, ਮਗਰ ਇਹ ਸਾਰੇ ਹਥਿਆਰ ਲੈ ਕੇ ਮੁੰਡੇ ਗਏ ਆ। ਇਹ ਲੁੱਕ ਕੇ ਬਚਿਆ ਵਾ ਮੁੰਡਾ।
ਅਸੀਂ ਇਹ ਆਨੇ ਆ ਵੀ ਜਿਹੜਾ ਇਹਨਾਂ ਕੋਈ ਵੀ ਸਾਡੇ ਬੱਚਿਆਂ ਨੂੰ ਕੋਈ ਵੀ ਗੱਲ ਹੁੰਦੀ, ਅਸੀਂ ਇਹਨਾਂ ਦਾ ਨਾਂ ਲੱਗਣਾ ਚਾਹੀਦਾ ਵਾ।
ਸਾਨੂੰ ਕਹਿੰਦੇ ਅਜੇ ਵੀ ਮਤਲਬ ਇਹੀ ਗੱਲ ਕਹਿੰਦੇ ਆ
ਹਾਂਜੀ, ਅਜੇ ਵੀ ਇਹ ਕਹਿੰਦੇ ਵੀ ਅਜੇ ਅਸੀਂ ਗੋਲੀਆਂ ਚਲਾਉਣੀਆਂ ਵਾ।
ਕਿ ਤੁਸੀਂ ਲੁੱਕ ਕੇ ਰਹੋ, ਅਸੀਂ ਅਜੇ ਚਲਾਉਣੀ।
ਧਮਕੀਆਂ ਦਿੰਦੇ ਪਏ ਅੱਜ?
ਹਾਂਜੀ, ਧਮਕੀਆਂ ਦੇ ਰਹੇ ਬਹੁਤ ਜ਼ਿਆਦੀਆਂ ਕਿ ਕੰਮਾਂ ਤੇ ਵੀ ਜਾਣਗੇ ਤੇ ਅਸੀਂ ਫੜ ਲੈਣੇ ਜਿੱਥੇ ਸਾਨੂੰ ਮਿਲੇ।
ਧਮਕੀਆਂ ਦਿੰਦੇ ਆ। ਹਾਂਜੀ,
ਜੇ ਪਰ- ਪੁਲਿਸ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰਦੀ, ਫਿਰ ਕੀ ਇਹ ਕਰੋਗੇ ਤੁਸੀਂ?
ਅਸੀਂ ਥਾਣੇ ਦੇ ਗਾੜੀ ਧਰਨੇ ਲਾਵਾਂਗੇ।
ਧਰਨਾ ਲਾਵਾਂਗੇ।
ਹਾਂਜੀ ਸਰ, ਜਿਹੜਾ ਕੱਲ ਸਿੱਧਵਾਂ ਪਿੰਡ ਦੇ ਵਿੱਚ ਕਲੈਸ਼ ਹੋਇਆ ਵਾ, ਹੁਣ ਤੱਕ ਦੀ ਕੀ ਕਾਰਵਾਈ ਕੀਤੀ ਗਈ ਹੈ?
ਉਸ ਸੰਬੰਧ 'ਚ ਅਸੀਂ ਮੁਕੱਦਮਾ ਨੰਬਰ ਚਾਰ ਜਿਹੜਾ ਵਾ ਰਜਿਸਟਰਡ ਕਰ ਦਿੱਤਾ ਵਾ। ਰਜਿਸਟਰ ਕਰਕੇ ਅਸੀਂ ਉਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਬਾਈ ਨੇਮ ਪੰਜ ਬੰਦੇ ਨੇ, ਕੁਛ ਅਨਨਾਉਨ ਨੇ, ਤੇ ਜਲਦੀ ਜਿਹੜੇ ਅਸੀਂ ਦੋਸ਼ੀ ਅਰੈਸਟ ਕਰ ਲੈਣੇ।
ਅ, ਦੱਸਿਆ ਜਾ ਰਿਹਾ ਕਿ ਫਾਇਰਿੰਗ ਵੀ ਜਿਹੜੀ ਆ ਉਹ ਕੀਤੀ ਗਈ ਨੌਜਵਾਨਾਂ ਵੱਲੋਂ।
ਹਾਂ, ਉੱਥੇ ਜਿਹੜੀ ਇਨਵੈਸਟੀਗੇਸ਼ਨ ਕੀਤੀ, ਦੋ ਰਾਊਂਡ ਫਾਇਰ ਹੋਏ ਨੇ।
ਅ, ਲੜਾਈ ਦਾ ਕਾਰਨ ਕੀ ਰਿਹਾ ਵਾ?
ਐਕਚੁਅਲੀ ਉਹਦੇ 'ਚ ਇੱਕ ਜਿਹੜਾ ਨਰਵੈਲ ਸਿੰਘ ਨਾਂ ਦਾ ਆਦਮੀ ਹੈ ਨਾ, ਜਿਹਦਾ ਕੇਸ ਰਜਿਸਟਰ ਹੋਇਆ, ਉਹ ਉੱਥੇ ਕਾਰ ਜਿਹੜਾ ਮਦਈ ਮੁਕੱਦਮਾ ਵਾ ਆਪਣੇ ਕਵਲਜੀਤ ਸਿੰਘ, ਉਹਨਾਂ ਦੇ ਘਰ ਦੇ ਲਾਗੇ ਖੜ੍ਹੀ ਕਰਦਾ ਸੀ। ਉਸ ਗੱਲ ਤੋਂ ਇਹਨਾਂ ਦੀ ਥੋੜ੍ਹੀ ਜਿਹੀ ਆਪਸ ਵਿੱਚ ਚੱਲਦੀ ਸੀ।
ਦੱਸਿਆ ਜਾ ਰਿਹਾ ਕਿ ਗਾਣੇ ਗੂਣੇ ਲਗਾ ਕੇ ਜਿਹੜਾ ਵਾ ਉਹ ਉੱਚੀ ਆਵਾਜ਼ ਦੇ।
ਨਹੀਂ, ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਸਾਰੀ, ਅਸੀਂ ਕਰ ਰਹੇ ਹਾਂ। ਫਿਲਹਾਲ ਤਾਂ ਜਿਹੜਾ ਵਾ ਇਹੀ ਆ, ਇਨਵੈਸਟੀਗੇਸ਼ਨ ਕਰ ਰਹੇ ਹਾਂ, ਜੋ ਜੋ ਵੀ ਇਨਵੈਸਟੀਗੇਸ਼ਨ ਚ ਆਊ ਉਹਦੇ ਮੁਤਾਬਕ ਕਰ ਰਹੇ ਹਾਂ।
ਸਾਰੇ ਇਹਨਾਂ ਦਾ ਪਹਿਲਾਂ ਵੀ ਝਗੜਾ ਹੋਇਆ ਹੈਗਾ ਜੀ, ਦੋ ਤਿੰਨ ਦਿਨ ਪਹਿਲਾਂ ਗੱਡੀਆਂ।
ਇਨਵੈਸਟੀਗੇਸ਼ਨ ਚੱਲ ਰਹੀ ਜੀ, ਉਹਦੇ ਬਾਰੇ ਜਿਹੜੀ ਇਹ ਸਾਰਾ ਮੈਟਰ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਹਾਂ, ਡਿਊਰਿੰਗ ਇਨਵੈਸਟੀਗੇਸ਼ਨ ਜੋ ਵੀ ਹੋਊਗਾ ਉਹਨੂੰ।
ਮੈਂ ਕਿਹਾ ਕੋਈ ਰੇਡ ਰਾਡ ਕੀਤਾ ਜੀ ਦੋਸ਼ੀਆਂ
ਹਾਂਜੀ, ਕਰ ਰਹੇ ਹਾਂ ਜੀ, ਅਸੀਂ ਜਲਦੀ ਦੋਸ਼ੀ ਅਰੈਸਟ ਕਰ ਲਾਂਗੇ।
ਕਿੰਨੇ ਰਾਉਂਡ ਜਿਹੜੇ ਕਿੰਨੇ ਰਾਉਂਡ ਜਿਹੜੇ ਆ ਫਾਇਰ ਕੀਤੇ ਗਏ?
ਦੋ ਰਾਊਂਡ ਫਾਇਰ ਹੋਏ ਜੀ ਉੱਥੇ।
ਦੋ ਰਾਉਂਡ ਫਾਇਰ ਹੋਏ।
ਹਾਂਜੀ।
ਚਲੋ ਠੀਕ।